ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ AniketSharma। ਸੋ ਬੀਤੇ ਕੱਲ ਅਦਾਰਾ ਹੁਸ਼ਿਆਰਪੁਰ ਨਿਊਜ਼ ਦੇ ਵੱਲੋਂ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਬਹਾਦਰਪੁਰ ਤੋਂ ਧੋਬੀ ਘਾਟ ਚੌਂਕ ਵਿਖੇ ਜਿਹੜਾ ਰੋਡ ਜਾਂਦਾ ਹੈ ਉਹ ਪੱਟਿਆ ਹੋਇਆ ਸੀ, ਤਾਂ ਸੀਵਰੇਜ ਦੇ ਉੱਤੇ ਜਿਹੜੀ ਕਿ ਗਰਿੱਲ ਲੱਗੀ ਹੋਈ ਸੀ, ਉਸ ਦੀਆਂ ਜਿਹੜੀਆਂ ਕਿ ਪਾਈਪਾਂ ਜਾਂ ਕਹਿ ਲਈਏ ਜਿਹੜੀ ਕਿ ਗਰਿੱਲ ਦੀਆਂ ਤਿੱਖੀਆਂ ਜਿਹੜੀਆਂ ਕਿ ਪਾਸੇ ਨੇ ਉਹ ਬਾਹਰ ਨੂੰ ਆਏ ਹੋਏ ਸੀਗੇ। ਤਾਂ ਉਸ ਖਬਰ ਨੂੰ ਪ੍ਰਕਾਸ਼ਿਤ ਕਰਨ ਤੋਂ ਬਾਅਦ ਜਿਹੜਾ ਕਿ ਅੱਜ ਇੱਥੇ ਰਿਪੇਅਰ ਦਾ ਕੰਮ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਕਿ ਕੀਤਾ ਗਿਆ ਹੈ। ਤਾਂ ਤੁਹਾਨੂੰ ਤਸਵੀਰਾਂ ਪਹਿਲਾਂ ਤਾਂ ਦਿਖਾ ਦਈਏ ਕਿ ਕੱਲ ਜਿਹੜੀਆਂ ਕਿ ਇਹ ਸੀਵਰੇਜ ਦੇ ਉੱਤੇ ਜਿਹੜੀ ਕਿ ਗਰਿੱਲ ਲੱਗੀ ਹੋਈ ਸੀ, ਇਹ ਬੁਰੀ ਤਰ੍ਹਾਂ ਨਾਲ ਟੁੱਟ ਭੱਜ ਚੁੱਕੀ ਹੋਈ ਸੀ। ਤਾਂ ਇਸ ਦੀਆਂ ਪੱਤੀਆਂ ਜਿਹੜੀਆਂ ਕਿ ਬਾਹਰ ਆਈਆਂ ਹੋਈਆਂ ਸਨ ਜਾਂ ਤਿੱਖੀਆਂ ਜਿਹੜੀਆਂ ਕਿ ਪੱਤੀਆਂ ਨੇ, ਜਿਸ ਦੇ ਨਾਲ ਜਿਹੜਾ ਕਿ ਨੁਕਸਾਨ ਹੋ ਸਕਦਾ ਸੀ, ਐਕਸੀਡੈਂਟਲ ਨੁਕਸਾਨ ਹੋ ਸਕਦਾ ਸੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋ ਸਕਦਾ ਸੀ। ਤਾਂ ਉਸ ਉੱਤੇ ਜਿਹੜਾ ਕਿ ਅੱਜ ਖਬਰ ਤੋਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਅੱਜ ਜਿਹੜਾ ਕਿ ਉਸ ਤੇ ਤੁਰੰਤ ਹੀ ਜਿਹੜੀ ਕਿ ਐਕਸ਼ਨ ਕਹਿ ਸਕਦੇ ਹਾਂ ਆਪਾਂ ਲਿੱਤਾ ਗਿਆ ਹੈ। ਤਾਂ ਉਸ ਤੋਂ ਬਾਅਦ ਜਿਹੜੀ ਕਿ ਇੱਥੇ ਸੀਵਰੇਜ ਦੇ ਉੱਪਰ ਗਰਿੱਲ ਹੈ ਜਿਹੜੀ ਕਿ ਉਹ ਨਵੀਂ ਜਿਹੜੀ ਕਿ ਪਾਈ ਗਈ ਹੈ, ਉੱਪਰ ਸੀਮੈਂਟਿੰਗ ਪ੍ਰੋਪਰ ਕੀਤੀ ਗਈ ਹੈ। ਜਿਹੜੀਆਂ ਪੱਤੀਆਂ ਬਾਹਰ ਸੀਗੀਆਂ ਉਹ ਜਿਹੜੀਆਂ ਕਿ ਉਸ ਦੀ ਰਿਪੇਅਰ ਕੀਤੀ ਗਈ ਹੈ, ਰਿਪੇਅਰ ਦਾ ਕੰਮ ਕੀਤਾ ਗਿਆ ਹੈ, ਕਿਉਂਕਿ ਜਿਹੜਾ ਕਿ ਇਹ ਇੱਕ ਰਿਸਕੀ ਪੁਆਇੰਟ ਸੀ, ਕੱਲ ਵੀ ਪ੍ਰਕਾਸ਼ਿਤ ਕੀਤਾ ਗਿਆ ਸੀ, ਜਿੱਥੇ ਕਿ ਹਾਦਸਾ ਹੋਣ ਦਾ ਜਿਹੜਾ ਕਿ ਵੱਡਾ ਇੱਕ ਕਹਿ ਸਕਦੇ ਹਾਂ ਆਪਾਂ ਇੱਕ ਜਿਹੜਾ ਕਿ ਹਾਦਸਾ ਹੋ ਸਕਦਾ ਸੀ ਕੋਈ ਵੀ ਇੱਥੇ। ਤਾਂ ਰਾਤ ਦੀ ਵੀ ਜਿਹੜੀ ਕਿ ਗੱਲ ਕਰੀਏ ਤਾਂ ਰਾਤੀ ਵੀ ਇੱਥੇ ਜਿਹੜਾ ਕਿ ਇੱਕ ਦੋ ਮੋਟਰਸਾਈਕਲ ਤੇ ਨੌਜਵਾਨ ਜਿਹੜੇ ਕਿ ਮੌਜੂਦ ਸੀ, ਉਹ ਗਿਰੇ ਨੇ। ਤਾਂ ਆਲੇ ਦੁਆਲਿਓਂ ਜਿਹੜੇ ਕਿ ਲੋਕ ਵੀ ਦੱਸ ਰਹੇ ਨੇ, ਤਾਂ ਉਹ ਜਿਹੜੀ ਕਿ ਗਰਿੱਲ ਜਿਹੜੀ ਕਿ ਹੁਣ ਰਿਪੇਅਰ ਕਰ ਦਿੱਤੀ ਗਈ ਹੈ। ਤਾਂ ਦੂਜੇ ਪਾਸੇ ਮੈਂ ਰੋਡ ਦੀ ਗੱਲ ਕਰਨਾ ਚਾਹਾਂਗਾ, ਤਾਂ ਰੋਡ ਦੀ ਫੇਰ ਤੁਹਾਨੂੰ ਦੱਸ ਦਈਏ ਕਿ ਰੋਡ ਹੈ ਜਿਹੜਾ ਕਿ ਇਹ ਬਹੁਤ ਹੀ ਖਰਾਬ ਹੈ। ਤਾਂ ਬਹਾਦਰਪੁਰ ਤੋਂ ਧੋਬੀ ਘਾਟ ਚੌਂਕ ਵਿਖੇ ਰੋਡ ਹੈ ਜਿਸ ਦੀ ਪੱਟ ਪਟਾਈ ਲੱਗੀ ਹੈ। ਤਾਂ ਤੁਹਾਨੂੰ ਦੱਸ ਦਈਏ, ਸ਼ਿਮਲਾ ਪਹਾੜੀ ਤੋਂ ਲੈ ਕੇ ਧੋਬੀ ਘਾਟ ਚੌਂਕ ਵਿਖੇ ਸਾਰਾ ਰੋਡ ਪੱਟਿਆ ਹੋਇਆ ਹੈ। ਤਾਂ ਉਹ ਜਿਹੜੀ ਕਿ ਇੱਕ ਤੁਹਾਨੂੰ ਦੱਸ ਦਈਏ ਪਾਈਪਲਾਈਨਾਂ ਦਾ ਜਿਹੜਾ ਕਿ ਕੰਮ ਸੀ, ਜਿਹੜਾ ਕਿ ਪਾਣੀਆਂ ਸੀਗੀਆਂ, ਤਾਂ ਉਹ ਕੰਮ ਜਿਹੜਾ ਕਿ ਹੋ ਚੁੱਕਿਆ ਹੈ। ਪਰ ਹੁਣ ਜੇਕਰ ਗੱਲ ਕਰੀਏ ਉਹ ਕੰਮ ਤੋਂ ਬਾਅਦ ਜਿਹੜਾ ਕਿ ਰੋਡ ਦਾ ਪੱਟ ਪਟਈਆ ਹੈ, ਉਹ ਜਿਹੜਾ ਕਿ ਉਸ ਰੋਡ ਦੀ ਰਿਪੇਅਰ ਨਹੀਂ ਕਰਵਾਈ ਜਾ ਰਹੀ। ਦੁਕਾਨਦਾਰਾਂ ਨੂੰ ਵੀ ਜਿਹੜੀ ਕਿ ਬੜੀ ਸਮੱਸਿਆ ਆ ਰਹੀ ਹੈ ਇਸ ਚੀਜ਼ ਦੇ ਉੱਤੋਂ, ਜਿਹੜਾ ਕਿ ਹਾਲਾਂਕਿ ਇਹ ਰਿਪੇਅਰ ਜਿਹੜੀ ਕਿ ਕਰਵਾ ਦਿੱਤੀ ਗਈ ਹੈ ਗਰਿੱਲ ਜਿਹੜੀ ਕਿ। ਤਾਂ ਮੈਂ ਅਪੀਲ ਵੀ ਕਰਨਾ ਚਾਹਾਂਗਾ ਕਿ ਰੋਡ ਨੇ ਜਿਹੜੇ ਉਹ ਵੀ ਜਿਹੜੇ ਕਿ ਜਲਦ ਤੋਂ ਜਲਦ ਨੇ ਜਿਹੜੇ ਕਿ ਰਿਪੇਅਰ ਕਰਵਾਏ ਜਾਣ, ਕਿਉਂਕਿ ਅੱਗੇ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਵੀ ਆ ਰਹੇ ਨੇ, ਮਾਤਾ ਚਿੰਤਪੁਰਨੀ ਦੇ ਮੇਲੇ ਸ਼ੁਰੂਆਤ ਹੋ ਜਾਵੇਗੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਇੱਥੋਂ ਗੁਜ਼ਰਨਗੇ, ਤਾਂ ਜੋ ਕਿਸੇ ਨੂੰ ਇੱਥੋਂ ਗੁਜ਼ਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤਾਂ ਦੂਜੇ ਪਾਸੇ ਨਗਰ ਨਿਗਮ ਦੀ ਵੀ ਗੱਲ ਕਰੀਏ ਤਾਂ ਨਗਰ ਨਿਗਮ ਦੇ ਅਧਿਕਾਰੀ ਵੀ ਇੱਥੋਂ ਰੋਜ਼ ਗੁਜ਼ਰਦੇ ਹੋਣਗੇ, ਪਰ ਜਿਹੜਾ ਕਿ ਇਹ ਰੋਡ ਦੀ ਸਮੱਸਿਆ ਹੈ ਉਹਨਾਂ ਵੱਲੋਂ ਹੱਲ ਨਹੀਂ ਕੀਤੀ ਜਾ ਰਹੀ ਪਈ ਹੈ। ਇਹੀ ਰੋਡ ਤੋਂ ਗੁਜ਼ਰਦੇ ਹੋਣਗੇ ਮੇਅਰ ਸਾਹਿਬ ਵੀ, ਪਰ ਜਿਹੜਾ ਕਿ ਇਗਨੋਰ ਕੀਤੀ ਜਾ ਰਹੀ ਹੈ ਇਹ ਪੂਰੀ ਸਮੱਸਿਆ। ਤਾਂ ਇਹ ਜਿਹੜੀ ਕਿ ਜਿਵੇਂ ਕਿ ਇਸ ਚੀਜ਼ ਦਾ ਹੱਲ ਕੀਤਾ ਗਿਆ ਹੈ, ਹਾਦਸਾਗ੍ਰਸਤ ਹੋਣ ਤੋਂ ਲੋਕਾਂ ਨੂੰ ਬਚਾਓ ਦੀ ਇੱਕ ਪਹਿਲ ਕੀਤੀ ਗਈ ਹੈ, ਤਾਂ ਮੈਂ ਜ਼ਰੂਰ ਅਪੀਲ ਵੀ ਕਰਨਾ ਚਾਹਾਂਗਾ ਕਿ ਰੋਡ ਵਾ ਜਿਹੜਾ ਪੱਟਿਆ ਹੋਇਆ, ਉਹ ਵੀ ਜਿਹੜਾ ਕਿ ਜਲਦ ਤੋਂ ਜਲਦ ਬਣਵਾਇਆ ਜਾਵੇ, ਤਾਂ ਜੋ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਨਿਕਲਦੇ ਨੇ, ਉਹਨਾਂ ਨੂੰ ਨਿਕਲਣ ਦੇ ਵਿੱਚ ਕੋਈ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਨਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
Inspiring innovation, GNA University.